ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਸਾਰੇ ਭਰਾਵਾਂ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਅੱਜ ਪੰਦਰਾਂ ਅਗਸਤ ਵਾਲੇ ਦਿਨ ਆਪਣਾ ਦੇਸ਼ ਆਜ਼ਾਦ ਹੋਇਆ, ਸਾਰਿਆਂ ਨੂੰ ਇਹਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਕਿਉਂਕਿ ਜਿਹੜਾ ਸਾਨੂੰ ਆਜ਼ਾਦੀ ਮਿਲੀ ਸੀ ਪੰਦਰਾਂ ਅਗਸਤ ਵਾਲੇ ਦਿਨ, ਤੇ ਜਿਹੜਾ ਸੁਪਨਾ ਸੀ ਕਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ, ਸ਼ਹੀਦ ਕਰਤਾਰ ਸਿੰਘ ਜੀ ਸਰਾਭੇ ਹੋਰਾਂ ਦਾ, ਕਿ ਵਾਕਿਆ ਹੀ ਸੱਚਮੁੱਚ ਉਹ ਐਸੇ ਆਜ਼ਾਦੀ ਨੂੰ ਦੀ ਖਾਤਰ ਉਹਨਾਂ ਨੇ ਆਪਦੇ ਦੇਸ਼ ਲਈ ਆਪਦੀਆਂ ਜਿਹੜੀਆਂ ਜ਼ਿੰਦਗੀਆਂ ਵਾਰੀਆਂ ਤੇ ਉਹ ਕੁਰਬਾਨੀਆਂ ਉਹਨਾਂ ਨੇ ਕੀਤੀਆਂ ਸੀ, ਕਿ ਸੱਚਮੁੱਚ ਹੀ ਅਸੀਂ ਉਹ ਆਜ਼ਾਦੀ ਅੱਜ ਵੀ ਮਾਣ ਰਹੇ ਹਾਂ। ਉਹ ਇਹਦੇ ਉੱਤੇ ਅਸੀਂ ਇੱਕ ਬੜੀ ਪਿਆਰੀ ਕਵਿਤਾ ਲਿਖੀ ਹੈ ਵੀ ਕੱਢ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ। ਕਿਉਂਕਿ ਠੀਕ ਆ, ਆਪਾਂ ਨੂੰ ਅੰਗਰੇਜ਼ਾਂ ਕੋਲੋਂ ਆਜ਼ਾਦੀ ਮਿਲ ਗਈ, ਪਰੰਤੂ ਅੱਜ ਫਿਰ ਜੇ ਸੋਚਿਆ ਜਾਵੇ ਤਾਂ ਜਿਹੜੀ ਆਪਣੀ ਸਿੱਖ ਕੌਮ ਹੈ, ਪੰਜਾਬੀ ਹੈ, ਅੱਜ ਵੀ ਇੱਕ ਤਰੀਕੇ ਨਾਲ ਮੈਂ ਸਮਝਦਾ ਵੀ ਅੱਜ ਵੀ ਇਹ ਉਹ ਗੁਲਾਮੀ ਦੇ ਜਿਹੜੇ ਦਿਨ ਹੈ ਉਹ ਵੇਖ ਰਹੇ, ਕਿਉਂਕਿ ਕਦੇ ਸਿੱਖਾਂ ਦਾ ਆਪਦਾ ਸੁਤੰਤਰ ਰਾਜ ਹੋਇਆ ਕਰਦਾ ਸੀ, ਇਹਨਾਂ ਨੇ ਆਪਦਾ ਰਾਜ ਭਾਗ ਵੀ ਗਵਾਇਆ, ਤੇ ਅੱਜ ਫਿਰ ਕਿਵੇਂ ਇੱਕ ਜਿਹੜੀ ਸਿੱਖ ਕੌਮ ਹੈ ਉਹ ਮੁਥਾਜ ਹੋ ਕੇ ਰਹਿ ਗਈ ਹੈ। ਇਹਦੇ ਉੱਤੇ ਅੱਜ ਅਸੀਂ ਆਪਾਂ ਆਜ਼ਾਦੀ ਵਾਲੇ ਦਿਨ ਕਵਿਤਾ ਪੇਸ਼ ਕਰਨ ਲੱਗੇ ਹਾਂ। ਤਾਂ ਵੱਧ ਤੋਂ ਵੱਧ ਕਵਿਤਾ ਨੂੰ ਪਸੰਦ ਆਵੇ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਢ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ, ਇੱਕ ਆਵੜ ਖਾਣੇ ਵਾਲਾ Kawishari Jatha ਇਹ ਇਉਂ ਬੇਨਤੀ ਕਰਦਾ ਜੀ।
ਆਜ਼ਾਦੀ ਮਿਲੀ ਚਿਰ ਬਾਅਦ, ਦੇਸ਼ ਹੋ ਗਿਆ ਆਜ਼ਾਦ, ਫੈਲੇ ਦੇਸ਼ 'ਚ ਫਸਾਦ, ਵੈਰੀ ਪਾਈ ਪਾਈ ਦੇ, ਕਰ ਦਿੱਤੇ ਟੋਟੇ ਦੋ ਭਾਰਤ ਮਾਈ ਦੇ, ਕਰ ਦਿੱਤੇ ਟੋਟੇ ਦੋ ਭਾਰਤ ਮਾਈ ਦੇ।
ਹੋ ਜਿੰਨਾ ਕੀਤੀ ਕੁਰਬਾਨੀ, ਮੁੱਲ ਪਿਆ ਨਾ ਦਵਾਨੀ, ਗਵਾਲੀ ਸਿੱਖਾਂ ਨੇ ਨਿਸ਼ਾਨੀ ਛੱਡੇ ਹੱਕ ਤਾਜ ਤੇ, ਕਾਢੇ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ, ਕਾਢੇ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ।
ਜੋ ਸੀ ਗੁਰੂ ਦੇ ਸਥਾਨ, ਬੰਦ ਹੋਇਆ ਆਉਣ ਜਾਣ, ਸੱਟ ਦਿਲ ਉੱਤੇ ਆਣ ਅੱਜ ਵੀ ਹੈ ਵੱਜਦੀ, ਰਾਜਧਾਨੀ ਸਿੱਖਾਂ ਦੀ ਲਾਹੌਰ ਸੱਜਦੀ, ਰਾਜਧਾਨੀ ਸਿੱਖਾਂ ਦੀ ਲਾਹੌਰ ਸੱਜਦੀ।
ਹੋ ਵੰਡੀ ਧਾਰੇ ਤੇ ਪੰਜਾਬ, ਪੰਜ ਪਾਣੀਆਂ ਦੀ ਆਬ, ਖੋਏ ਰਾਜ ਦੇ ਖਿਤਾਬ ਕਰੇ ਤੇ ਮਥਾਜ ਤੇ, ਕਾਢੇ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ, ਕਾਢੇ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ।
ਛੱਡਣੇ ਪਏ ਸੀ ਟਿਕਾਣੇ, ਵਿਛੜ ਗਏ ਕਈ ਲਾਣੇ, ਜੀਤੇ ਪਵੇ ਉਹੀ ਜਾਣੇ, ਜ਼ਖਮ ਰਹੇ ਰਸ ਦੇ, ਘਰ ਬਾਰ ਛੱਡ ਆਏ ਘੁੱਗ ਵਸਦੇ, ਘਰ ਬਾਰ ਛੱਡ ਆਏ ਘੁੱਗ ਵਸਦੇ।
ਹੋਇਆ ਇੱਜ਼ਤਾਂ ਦਾ ਘਾਣੇ, ਪੋਤੇ ਮਾਰੇ ਗਏ ਜਵਾਣੇ, ਨਾ ਪੂਰਾ ਹੋਵੇ ਨੁਕਸਾਨ ਕਿਸੇ ਵੀ ਤਾਂ ਕਾਜ ਤੇ। ਕੱਢ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ, ਕੱਢ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ।
ਜਦੋਂ ਮੰਗੇ ਸਿੱਖਾਂ ਹੱਕ, ਸਰਕਾਰ ਡਾਂਗ ਲਈ ਚੱਕ, ਦਿੱਤੇ ਜੇਲਾਂ ਵਿੱਚ ਡੱਕ ਦਰਦੀ ਪੰਜਾਬ ਦੇ। ਨਿਕਲ ਗਏ ਵਹਿਮ ਆਜ਼ਾਦੀ ਦੇ ਖਵਾਬ ਦੇ, ਨਿਕਲ ਗਏ ਵਹਿਮ ਆਜ਼ਾਦੀ ਦੇ ਖਵਾਬ ਦੇ।
ਹੋ ਨਵੇਂ ਦਿੱਤੇ ਹੁਕਮ ਝਾੜੇ, ਵਿਖਾਈ ਸਿੱਖਾਂ ਨੂੰ ਤਿਹਾੜੇ, ਹੋ ਲਿਖੇ ਨਿੰਦਰ ਬਰਾੜੇ, ਪਾਬੰਦੀ ਲਈ ਵਾਜ ਤੇ। ਕੱਢ ਅੰਗਰੇਜ਼ ਬਠਾਲੇ ਕਾਲੇ ਰਾਜ ਤੇ, ਕੱਢ ਅੰਗਰੇਜ਼ ਬਠਾਲੇ ਕਾਲੇ ਰਾਜ ਤੇ।
ਕੱਢ ਅੰਗਰੇਜ਼ ਬਿਠਾਲੇ ਤੇ, ਕੱਢ ਅੰਗਰੇਜ਼ ਬਿਠਾਲੇ ਕਾਲੇ ਰਾਜ ਤੇ।
ਕਵਿਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅੱਗੇ ਵੀ ਅਸੀਂ ਇਸ ਤਰ੍ਹਾਂ ਕੋਈ ਨਵੀਆਂ ਕਵਿਤਾਵਾਂ ਆਪਦੇ ਚੈਨਲ ਉੱਤੇ ਪਾਉਂਦੇ ਰਿਹਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।